ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤੇ ਵੀਰ, ਭੈਣ ਭਰਾ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ, ਪਰਿਵਾਹਨ ਵਾਹਨ ਵੱਲੋਂ ਇੱਕ ਵੱਡੀ ਅਪਡੇਟ ਜਿਹੜੀ ਹੈ ਆ ਗਈ ਹੈ। ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੇਣ ਜਾ ਰਿਹਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਪਰਿਵਾਹਨ ਵਾਹਨ ਵੱਲੋਂ ਜਿੰਨੀਆਂ ਵੀ ਨਵੀਆਂ ਅਪਡੇਟਸ ਆਉਂਦੀਆਂ ਨੇ, ਜੋ ਕਿ ਹਰੇਕ ਬੰਦੇ ਦੀ ਲਾਈਫ ਵਿੱਚ ਕਿਸੇ ਨਾ ਕਿਸੇ ਦਿਨ ਹਰ ਰੋਜ਼ ਕੰਮ ਆਉਣਗੀਆਂ। ਤੁਹਾਨੂੰ ਦੱਸ ਦਈਏ ਕਿ ਪਰਿਵਾਹਨ ਵੱਲੋਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿੰਨੇ ਵੀ ਵਾਹਨ ਹੈਗੇ ਨੇ, ਉਹਨਾਂ ਤੇ ਇੱਕ ਨਵੀਂ ਅਪਡੇਟ ਜਿਹੜੀ ਹੈ ਆਈ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਹਾਂ ਕਿ ਪਰਿਵਾਹਨ ਵਾਹਨ ਵੱਲੋਂ ਸਰਕਾਰ ਨੇ ਕੁਝ ਨਵੇਂ ਜਿਹੜੇ ਅਪਡੇਟ ਨੇ ਉਹ ਕਰ ਦਿੱਤੇ ਨੇ, ਜਿਹਦੇ ਵਿੱਚ ਹਰੇਕ ਵਿਅਕਤੀ ਨੂੰ ਇਹ ਕੰਮ ਜਿਹੜੇ ਆ ਕਰਨੇ ਜ਼ਰੂਰੀ ਹੋਣਗੇ। ਜੇਕਰ ਤੁਸੀਂ ਇਹ ਜ਼ਰੂਰੀ ਕੰਮ ਨਹੀਂ ਕਰਦੇ ਹੈਗੇ ਤਾਂ ਤੁਹਾਨੂੰ ਭਾਰੀ ਜੁਰਮਾਨਾ ਵੀ ਪੈ ਸਕਦਾ, ਕਿੰਨੀ ਸਜ਼ਾ ਹੋ ਸਕਦੀ ਆ, ਤੇ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ A to Z ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਵੋ। ਸੋ ਦੋਸਤੋ, ਅੱਜ ਕੱਲ੍ਹ ਪਰਿਵਾਹਨ ਵਾਹਨ ਵੱਲੋਂ ਜਿੰਨੀ ਨਵੀਂ ਅਪਡੇਟਸ ਆਈ ਆ, ਜਿਨ੍ਹਾਂ ਦੇ ਘਰਾਂ ਵਿੱਚ ਜਿੰਨੇ ਵੀ ਘਰੇਲੂ ਵਾਹਨ ਹੈਗੇ ਨੇ, ਲਾਈਕ ਮੋਟਰਸਾਈਕਲ ਹੈ, ਸਕੂਟੀ ਹੈ, ਠੀਕ ਹੈ ਜੀ, ਕਾਰ ਹੈ, ਫੋਰ ਵਹੀਕਲ ਹੈ, ਇਹਨਾਂ ਤੇ ਸਰਕਾਰ ਵੱਲੋਂ ਵੱਡੀਆਂ ਅਪਡੇਟਸ ਜਿਹੜੀਆਂ ਨੇ ਜਾਰੀ ਜਿਹੜੀਆਂ ਕਰ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੇ ਵੀ ਘਰ ਵਿੱਚ ਮੋਟਰਸਾਈਕਲ ਹੈ, ਕਾਰ ਹੈ, ਸਕੂਟੀ ਹੈ, ਜਾਂ ਫਿਰ ਇਹਨਾਂ ਤਿੰਨਾਂ ਵਾਹਨਾਂ ਵਿੱਚੋਂ ਕੋਈ ਇੱਕ ਵਾਹਨ ਹੈ ਜਿਹੜਾ ਕਿ ਪੈਟਰੋਲ ਅਤੇ ਡੀਜ਼ਲ ਤੇ ਤੁਸੀਂ ਚਲਾ ਰਹੇ ਹੈਗੇ ਹੋ, ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਿਹੜੇ ਉਹ ਚਾਰ ਜ਼ਰੂਰੀ ਕੰਮ ਨੇ ਜਿਹੜੇ ਕਿ ਤੁਹਾਨੂੰ ਇਕੱਤੀ ਅਗਸਤ ਤੱਕ, ਜੀ ਹਾਂ, ਨੋਟ ਕਰ ਲਓ ਜੀ, ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ ਜਿਹੜੇ ਆ ਹਰੇਕ ਵਿਅਕਤੀ ਨੂੰ ਕਰਨੇ ਹੋਣਗੇ। ਜੇਕਰ ਤੁਸੀਂ ਇਹ ਚਾਰ ਕੰਮ ਜ਼ਰੂਰੀ ਨਹੀਂ ਕਰਦੇ ਤਾਂ ਤੁਹਾਡਾ ਮੋਟਰਸਾਈਕਲ, ਸਕੂਟੀ ਜਾਂ ਫਿਰ ਕਾਰ ਜਿਹੜੀ ਆ ਬਾਉਂਡ ਵੀ ਹੋ ਸਕਦੀ ਹੈ ਤੇ ਤੁਹਾਨੂੰ ਭਾਰੀ ਜੁਰਮਾਨਾ ਵੀ ਪੈ ਸਕਦਾ, ਕਿਉਂਕਿ ਸਰਕਾਰ ਨੇ ਲਾਸਟ ਡੇਟ ਜਿਹੜੀ ਇਹਦੀ ਰੱਖ ਦਿੱਤੀ ਆ। ਸਭ ਤੋਂ ਪਹਿਲਾ ਜ਼ਰੂਰੀ ਕੰਮ ਹੈ ਜੀ ਉਹ ਇਹ ਹੈਗਾ ਕਿ ਜੇਕਰ ਤੁਸੀਂ ਅਜੇ ਤੱਕ ਵੀ ਆਪਣਾ ਮੋਟਰਸਾਈਕਲ, ਸਕੂਟੀ, ਕਾਰ ਦੀ ਥਰਡ ਪਾਰਟੀ ਜਾਂ ਫਿਰ ਫੁੱਲ ਪਾਰਟੀ ਜਿਹੜੀ ਇੰਸ਼ੋਰੈਂਸ ਜਿਹੜੀ ਹੈ ਤੁਸੀਂ ਨਹੀਂ ਕੀਤੀ ਹੋਈ, ਤਾਂ ਤੁਹਾਡਾ ਜੇਕਰ ਮੋਟਰਸਾਈਕਲ, ਪਹਿਲਾਂ ਕੀ ਹੁੰਦਾ ਸੀ ਕਿ ਚਲਾਨ ਪੈ ਜਾਂਦਾ ਸੀ, ਨਹੀਂ, ਹੁਣ ਇਹ ਕੰਮ ਜਿਹੜਾ ਆ ਖਤਮ ਕਰ ਦਿੱਤਾ ਗਿਆ। ਹੁਣ ਡਾਇਰੈਕਟ ਤੁਹਾਡਾ ਮੋਟਰਸਾਈਕਲ, ਸਕੂਟੀ ਜਾਂ ਫਿਰ ਕਾਰ ਜਿਹੜੀ ਆ ਬੌਂਡ ਹੀ ਕਰ ਦਿੱਤੀ ਜਾਵੇਗੀ। ਨੰਬਰ ਦੋ ਤੇ ਜਿਹੜਾ ਜ਼ਰੂਰੀ ਕੰਮ ਹੈ ਜੀ ਉਹ ਹੈਗਾ ਜੀ ਪੀਯੂਸੀਸੀ ਸਰਟੀਫਿਕੇਟ। ਜੇਕਰ ਤੁਸੀਂ ਪ੍ਰਦੂਸ਼ਣ ਪਰਚੀ ਸਰਟੀਫਿਕੇਟ ਵੀ ਨਹੀਂ ਬਣਾ ਰਹੇ ਹੈਗੇ ਤਾਂ ਤੁਹਾਡਾ ਮੋਟਰਸਾਈਕਲ ਸਿੱਧਾ ਡਾਇਰੈਕਟ ਬੌਂਡ ਕਰ ਦਿੱਤਾ ਜਾਵੇਗਾ, ਭਾਵੇਂ ਤੁਹਾਡਾ ਮੋਟਰਸਾਈਕਲ ਲੇਟੈਸਟ ਮਾਡਲ ਹੀ ਹੋਵੇ। ਨੰਬਰ ਤਿੰਨ ਤੇ ਜਿਹੜਾ ਜ਼ਰੂਰੀ ਕੰਮ ਹੈ ਜੀ ਉਹ ਇਹ ਹੈਗਾ ਕਿ ਬਹੁਤ ਸਾਰੇ ਪੰਜਾਬ ਦੇ ਲੋਕੀ ਜਿਹੜੇ ਨੇ ਜਾਂ ਫਿਰ ਇੰਡੀਆ ਦੇ ਵਿੱਚ ਜਿੰਨੇ ਵੀ ਲੋਕ ਰਹਿ ਰਹੇ ਹੈਗੇ ਨੇ, ਉਹਨਾਂ ਨੇ ਅਜੇ ਤੱਕ ਵੀ ਜੇਕਰ ਕਿਸੇ ਵਿਅਕਤੀ ਕੋਲੋਂ ਮੋਟਰਸਾਈਕਲ ਜਾਂ ਕਾਰ ਲਈ ਹੈ ਜਾਂ ਫਿਰ ਸਕੂਟੀ ਲਈ ਹੋਈ ਹੈ, ਤੇ ਜੇਕਰ ਉਹਨਾਂ ਨੇ ਆਪਣੇ ਨਾਮ ਤੇ ਅਜੇ ਤੱਕ ਵੀ ਟਰਾਂਸਫਰ ਨਹੀਂ ਕਰਵਾਈ ਤਾਂ ਉਹਨਾਂ ਦਾ ਵੀ ਮੋਟਰਸਾਈਕਲ, ਸਕੂਟੀ, ਕਾਰ ਜਿਹੜੀ ਹੈ ਸਿੱਧੀ ਬੌਂਡ ਕਰ ਦਿੱਤੀ ਜਾਵੇਗੀ।
ਨੰਬਰ ਚਾਰ, ਇਹ ਜਿਹੜਾ ਤੀਜਾ ਕੰਮ ਤੁਹਾਨੂੰ ਮੈਂ ਦੱਸਿਆ ਨਾ, ਇਹ ਤੁਹਾਨੂੰ ਜਿਹੜਾ ਜ਼ਰੂਰੀ ਕਰਵਾਉਣਾ ਹੋਏਗਾ। ਮਤਲਬ ਕਿ ਕਿਸੇ ਕੋਲੋਂ ਵਹੀਕਲ ਲਿਆ ਹੋਇਆ ਤਾਂ ਉਸਨੂੰ ਆਪਣੇ ਨਾਮ ਤੇ ਟਰਾਂਸਫਰ ਜਿਹੜਾ ਤੁਸੀਂ ਜ਼ਰੂਰ ਕਰਵਾਉਣਾ ਹੈ। ਨੰਬਰ ਚਾਰ ਤੇ ਜਿਹੜਾ ਜ਼ਰੂਰੀ ਕੰਮ ਹੈ, ਉਹ ਇਹ ਹੈ ਕਿ ਬਹੁਤ ਸਾਰੇ ਲੋਕਾਂ ਦੀਆਂ ਜਿਨ੍ਹਾਂ ਨੇ ਦੋ ਹਜ਼ਾਰ ਨੌ ਵਿੱਚ ਬਾਈਕ ਲਈਆਂ ਸੀ, ਕਾਰਾਂ ਲਈਆਂ ਸੀ, ਸਕੂਟੀਆਂ ਲਈਆਂ ਸੀ, ਉਹਨਾਂ ਦੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਖਤਮ ਹੋਣ ਜਾ ਰਹੀਆਂ। ਆਪਣੀ ਆਰ ਸੀ ਜਿਹੜੀ ਹੈ ਰੀਨਿਊ ਤੁਸੀਂ ਜ਼ਰੂਰ ਕਰਵਾਉਣੀ ਹੈ। ਜੇਕਰ ਤੁਸੀਂ ਆਪਣੀ ਆਰ ਸੀ ਨੂੰ ਅਜੇ ਤੱਕ ਵੀ ਰੀਨਿਊ ਨਹੀਂ ਕਰਵਾਇਆ, ਮਤਲਬ ਕਿ ਤੁਹਾਡੀ ਡੇਟ ਜਿਹੜੀ ਹੈ ਐਕਸਪਾਇਰ ਹੋ ਚੁੱਕੀ ਹੈ ਜਾਂ ਫਿਰ ਅਗਸਤ ਮਹੀਨੇ ਤੋਂ ਪਹਿਲਾਂ ਪਹਿਲਾਂ ਐਕਸਪਾਇਰ ਹੋਣ ਜਾ ਰਹੀ ਹੈ, ਤਾਂ ਉਸ ਨੂੰ ਤੁਸੀਂ ਅੱਜ ਕਿਸੇ ਵੀ ਕੈਫੇ ਤੇ ਜਾ ਕੇ ਰੀਨਿਊ ਜਿਹੜੀ ਹੈ ਤੁਸੀਂ ਛੇਤੀ ਤੋਂ ਛੇਤੀ ਕਰਵਾ ਲੈਣਾ ਹੈਗਾ, ਕਿਉਂਕਿ ਸਰਕਾਰ ਨੇ ਇਹ ਹੁਕਮ ਜਿਹੜੇ ਜਾਰੀ ਕਰ ਦਿੱਤੇ ਨੇ, ਕਿਉਂਕਿ ਵਹੀਕਲ ਜਿਹੜੇ ਨੇ ਇੰਨੇ ਕੁ ਜ਼ਿਆਦਾ ਵੱਧ ਚੁੱਕੇ ਹੈਗੇ ਨੇ, ਕਿਉਂਕਿ ਕੁਝ ਲੋਕਾਂ ਨੂੰ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇੱਕ ਦੂਜੇ ਦੇ ਮੋਟਰਸਾਈਕਲ ਜਿਹੜੇ, ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਨ੍ਹਾਂ ਨੇ ਅਜੇ ਤੱਕ ਨਾ ਤਾਂ ਇੰਸ਼ੋਰੈਂਸ ਕਰਵਾਈ ਕਦੀ, ਨਾ ਪ੍ਰਦੂਸ਼ਣ ਪਰਚੀ ਕਰਵਾਈ ਹੈ ਤੇ ਬਸ ਇੱਦਾਂ ਹੀ ਚਲਾਈ ਜਾ ਰਹੇ ਨੇ। ਹੁਣ ਸਰਕਾਰ ਨੇ ਕਹਿ ਦਿੱਤਾ ਕਿ ਨਹੀਂ, ਹੁਣ ਜੇ ਤਾਂ ਵੀ ਮੋਟਰਸਾਈਕਲ ਤੁਹਾਨੂੰ ਇੰਸ਼ੋਰੈਂਸ ਤੋਂ ਬਿਨਾਂ, ਪ੍ਰਦੂਸ਼ਣ ਪਰਚੀ ਤੋਂ ਬਿਨਾਂ ਮਿਲਦਾ, ਸਿੱਧਾ ਬੌਂਡ ਕਰ ਦਿੱਤਾ ਜਾਵੇ, ਕਿਉਂਕਿ ਦਿੱਲੀ ਦੇ ਵਿੱਚ ਪਹਿਲਾਂ ਸੀ ਜਿਹੜਾ ਇੱਦਾਂ ਹੀ ਲੋਕਾਂ ਨੂੰ ਚਲਾਨ ਕੱਟਿਆ ਜਾਂਦਾ ਸੀ। ਕੋਈ ਵੀ ਸਟੇਟ ਹੈਗੀ ਇੰਡੀਆ ਦੇ ਵਿੱਚ, ਪਹਿਲਾਂ ਚਲਾਨ ਕੱਟਿਆ ਜਾਂਦਾ ਸੀ, ਫਿਰ ਛੱਡ ਦਿੱਤਾ ਜਾਂਦਾ ਸੀ, ਲੋਕੀ ਚਲਾਨ ਭੁਗਤ ਲੈਂਦੇ ਸੀ। ਪਰ ਹੁਣ ਮੋਟਰਸਾਈਕਲ ਦਾ ਚਲਾਨ ਨਹੀਂ, ਹੁਣ ਤੁਹਾਡਾ ਮੋਟਰਸਾਈਕਲ ਸਿੱਧਾ ਜਾਏਗਾ ਜੇਲ੍ਹ। ਦੋਸਤੋ, ਕਈ ਪੁੱਛ ਰਹੇ ਰਹੇ ਨੇ ਕਿ ਸਜ਼ਾ ਹੁੰਦੀ ਹੈ ਜੀ? ਨਹੀਂ, ਸਜ਼ਾ ਇਹਦੇ ਵਿੱਚ ਕੋਈ ਨਹੀਂ ਹੋਏਗੀ, ਪਰ ਤੁਹਾਡਾ ਮੋਟਰਸਾਈਕਲ, ਸਕੂਟੀ, ਕਾਰ ਜਿਹੜਾ ਬੌਂਡ ਕਰ ਦਿੱਤਾ ਜਾਵੇਗਾ। ਸੋ ਅੱਜ ਹੀ ਇਹ ਚਾਰ ਜ਼ਰੂਰੀ ਕੰਮ ਜਿਹੜੇ ਤੁਸੀਂ ਜ਼ਰੂਰ ਕਰਨੇ ਨੇ। ਇੰਸ਼ੋਰੈਂਸ ਕਰਵਾ ਕੇ ਰੱਖਣੀ ਆ, ਪ੍ਰਦੂਸ਼ਣ ਪਰਚੀ ਬਣਵਾ ਕੇ ਰੱਖਣੀ ਹੈ। ਜਿਨ੍ਹਾਂ ਨੇ ਆਰਸੀ ਅਜੇ ਤੱਕ ਟਰਾਂਸਫਰ ਨਹੀਂ ਕਰਵਾਈਆਂ, ਟਰਾਂਸਫਰ ਕਰਵਾ ਲਵੋ। ਨੰਬਰ ਚਾਰ ਤੇ ਜਿਨ੍ਹਾਂ ਦੀਆਂ ਆਰਸੀ ਐਕਸਪਾਇਰ ਹੋ ਰਹੀਆਂ ਨੇ ਜਾਂ ਫਿਰ ਆਉਣ ਵਾਲੇ ਸਮੇਂ 'ਚ ਹੋ ਜਾਣਗੀਆਂ ਤੇ ਜਾਂ ਫਿਰ ਹੋ ਚੁੱਕੀਆਂ ਨੇ, ਉਹਨਾਂ ਨੂੰ ਆਪਣੀ ਆਰਸੀ ਨੂੰ ਛੇਤੀ ਤੋਂ ਛੇਤੀ ਰੀਨਿਊ ਜਿਹੜੀ ਹੈ ਜ਼ਰੂਰ ਕਰਵਾਉਣੀ ਹੋਵੇਗੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।